ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਵੈਸੇ ਮੈਂ ਹਜੇ ਤੱਕ ਝੋਨੇ ਦੀ ਪਨੀਰੀ ਬੀਜੀ ਨਹੀਂ ਤੇ ਆਹ ਮੇਰੇ ਪਿਛਲੇ ਸਾਲ ਵਾਲੀ ਵੀਡੀਓ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਜਾਣ ਲਓ ਕਿ ਆਪਾਂ ਕਰਮਾਂ ਦੇ ਵਿੱਚ, ਫੁੱਟਾਂ ਦੇ ਵਿੱਚ ਕਿਆਰੀਆਂ ਕਿਵੇਂ ਬਣਾਉਣੀਆਂ। 2 ਮਿੰਟ ਦੇ ਵਿੱਚ ਆਪਾਂ ਕਿਆਰੀ ਤਿਆਰ ਕਰ ਲਾਂਗੇ, ਅਜਿਹਾ ਫਾਰਮੂਲਾ ਤੁਹਾਨੂੰ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ, ਆਹ ਲੇਜ਼ਰ ਕਰਾਹਾ, ਜਿਹਨੂੰ ਆਪਾਂ ਕੰਪਿਊਟਰ ਕਰਾਹਾ ਕਹਿੰਦੇ ਆ, ਲੱਗਿਆ ਹੋਇਆ। ਆਹ ਦੇਖਿਓ, ਮੈਂ ਕਦੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ, ਇਸ ਵਾਰ ਵੀ ਨਹੀਂ ਲਾਈ। ਜਿਹੜੇ ਕਹਿੰਦੇ ਆ ਨਾ ਯਾਰ ਕੰਪਿਊਟਰ ਕਰਾਹਾ ਚੱਜ ਨਾਲ ਲੱਗਦਾ ਨਹੀਂਗਾ, ਆਹ ਦੇਖੋ ਮੈਂ ਆਇਲ ਸਾਰੀ ਲਵਾਉਣਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਆਪਾਂ ਕੀ ਕਰਨਾ, ਜੇਕਰ ਆਪਾਂ ਪਨੀਰੀ ਵਾਲੀਆਂ ਕਿਆਰੀਆਂ ਪਾਉਣੀਆਂ, ਸਭ ਤੋਂ ਪਹਿਲਾਂ ਤਾਂ ਕੰਪਿਊਟਰ ਕਰਾਹਾ ਲਵਾਉਣਾ ਜ਼ਰੂਰੀ ਆ। ਉਸ ਤੋਂ ਬਾਅਦ ਆਹ ਦੇਖੋ, ਘੱਟੋ ਘੱਟ 6-7 ਵਾਰੀ ਚੰਗੀ ਤਰ੍ਹਾਂ ਸੁਹਾਗਾ ਮਾਰਿਓ। ਇਹ ਸੁਹਾਗਾ ਕਿਉਂ ਮਾਰਨਾ? ਕਈ ਕਿਸਾਨ ਵੀਰ ਕਹਿ ਦਿੰਦੇ ਯਾਰ ਅਸੀਂ ਪਨੀਰੀ ਤਾਂ ਲਾ ਦਿੰਨੇ ਆ, 20-20 3-3 ਕਿੱਲੋ ਪਾ ਦਿੰਨੇ ਆ, ਫੇਰ ਵੀ ਸਾਡੀ ਨਾ ਪਨੀਰੀ ਜੜਾਂ ਮਾਰ ਜਾਂਦੀ ਹੈ, ਪੱਟੀ ਨਹੀਂ ਜਾਂਦੀ। ਤਾਂ ਉਸ ਲਈ ਤੁਸੀਂ ਘੱਟੋ ਘੱਟ 6-7 ਵਾਰੀ, 8 ਵਾਰੀ ਮਾਰ ਦਿਓ, ਭਾਵੇਂ 10 ਵਾਰੀ ਮਾਰ, ਚੰਗੀ ਤਰ੍ਹਾਂ ਸੁਹਾਗਾ ਮਾਰਿਓ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਹੀ ਆਪਾਂ ਪਨੀਰੀ ਦੀ ਬਿਜਾਈ ਕਰਨੀ ਹੈਗੀ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਕਰਮਾਂ ਵਿੱਚ ਦੱਸਦੇ ਆ ਕਿ ਕਰਮਾਂ ਦੇ ਵਿੱਚ ਆਪਾਂ ਮਰਲੇ ਕਿਵੇਂ ਬਣਾਉਣੇ ਆ ਤੇ ਇੱਕ ਮਰਲੇ ਵਿੱਚ ਕਿੰਨਾ ਬੀ ਪਊਗਾ। ਇੱਕ ਮਰਲੇ ਵਿੱਚ ਜੇਕਰ ਤੁਸੀਂ ਪਰਮਲ ਝੋਨਾ ਲਾਉਣਾ ਤਾਂ 2.5 ਕਿਲੋ ਬੀ ਵਾਧੂ ਆ, ਜੇਕਰ ਤੁਸੀਂ ਬਾਸਮਤੀ ਲਾਉਣਾ ਤਾਂ 1.5 ਤੋਂ 2 ਕਿਲੋ ਪਾਉਣਾ। ਸਭ ਤੋਂ ਪਹਿਲਾਂ ਤੁਸੀਂ ਇਹ ਜਾਣ ਲਓ ਕਿ ਦੋ ਪਲੰਘਾਂ ਦੀ ਇੱਕ ਕਰਮ ਹੁੰਦੀ ਹੈ ਤੇ ਇੱਕ ਕਰਮ ਦੇ ਵਿੱਚ 5.5 ਫੁੱਟ ਹੁੰਦੀ ਹੈ। ਵੈਸੇ ਦੋਸਤੋ ਆਪਣੀ ਕਰਮ ਵੱਡੀ ਛੋਟੀ ਹੁੰਦੀ ਹੈ, ਤਾਂ ਕਰਕੇ ਘੱਟ ਤੋਂ ਘੱਟ 5 ਫੁੱਟ ਤੇ ਵੱਧ ਤੋਂ ਵੱਧ 5.75 ਫੁੱਟ ਤੱਕ ਆਪਣੀ ਕਰਮ ਇੱਕ ਬਣ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਕਰਮਾਂ ਦੇ ਵਿੱਚ ਥਾਂ ਮਿਣਾਂਗੇ। ਆਪਾਂ ਹੁਣ ਇੱਧਰਲੀ ਸਾਈਡ 10 ਕਰਮਾਂ ਪਾਵਾਂਗੇ। ਹੁਣ ਤੁਸੀਂ ਧਿਆਨ ਨਾਲ ਦੇਖ ਲਿਓ ਕਿ ਕਰਮਾਂ ਕਿਵੇਂ ਪਾਉਣੀਆਂ। ਹੁਣ ਆਹ ਦੇਖਿਓ, ਕਿਉਂਕਿ ਜਿਹੜੇ ਨਵੇਂ ਕਿਸਾਨ ਆ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਯਾਰ ਕਰਮ ਕੀ ਹੁੰਦੀ ਹੈਗੀ। ਹੁਣ ਆਹ ਦੇਖਿਓ, ਇੱਕ ਕਰਮ, 2, 3, 4, 5, 6, 7, 8, 9 ਤੇ 10। ਆਹ ਬਣ ਗਈਆਂ 10 ਕਰਮਾਂ, ਠੀਕ ਆ। ਹੁਣ ਇੱਧਰਲੀ ਲੋਟ ਪਾਵਾਂਗੇ ਆਪਾਂ 17 ਕਰਮਾਂ। ਹੁਣ 17 ਕਰਮਾਂ ਵੀ ਤੁਸੀਂ ਧਿਆਨ ਨਾਲ ਦੇਖਿਓ ਕਿਵੇਂ ਪੈਣਗੀਆਂ। ਵੈਸੇ ਦੋਸਤੋ ਜੇਕਰ ਆਪਾਂ ਇੱਕ ਪਾਸੇ 9 ਕਰਮਾਂ ਤੇ ਦੂਜੇ ਪਾਸੇ ਇੱਕ ਕਰਮ ਪਾਉਂਦੇ ਆ ਤਾਂ ਇਹ ਇੱਕ ਮਰਲਾ ਬਣ ਜਾਂਦਾ, ਤੇ ਇੱਕ ਪਾਸੇ 9 ਕਰਮਾਂ ਹੀ ਹੋਣਗੀਆਂ ਤੇ ਦੂਜੇ ਪਾਸੇ ਜੇਕਰ ਆਪਾਂ ਕਰਮਾਂ ਵਧਾਉਂਦੇ ਜਾਈਏ, 2 ਕਰਮਾਂ ਪਾ ਦਈਏ ਤਾਂ 2 ਮਰਲੇ ਬਣ ਜਾਣਗੇ, 3 ਕਰਮਾਂ ਪਾ ਦਈਏ ਤਾਂ 3 ਮਰਲੇ ਬਣ ਜਾਣਗੇ। ਇਸੇ ਤਰ੍ਹਾਂ ਹੁਣ ਜਿਵੇਂ ਆਪਾਂ ਇੱਕ ਪਾਸਿਓਂ 10 ਕਰਮਾਂ ਮਾਰੀਆਂ, ਹੁਣ ਦੂਜੇ ਪਾਸੇ ਮਾਰਾਂਗੇ 17, ਤਾਂ ਇਹ 17 ਮਰਲੇ ਬਣ ਜਾਣਗੇ ਤੁਹਾਡੇ ਸਾਹਮਣੇ ਆ। ਕਿਉਂਕਿ ਕਰਮ ਛੋਟੀ ਵੱਡੀ ਹੁੰਦੀ ਹੈ, ਇਸ ਕਰਕੇ ਤੁਸੀਂ ਪਹਿਲਾਂ ਫੀਤੇ ਨਾਲ ਮਿਣ ਲਓ, ਜ਼ਿਆਦਾ ਫਰਕ ਨਹੀਂ ਰਹਿੰਦਾ, 19-21 ਦਾ ਫਰਕ ਰਹਿ ਜਾਂਦਾ ਹੈਗਾ। ਆ ਲਓ, ਆਪਾਂ 17 ਹੁਣ ਕਰਮਾਂ ਮਾਰ ਲਈਆਂ, ਇੱਧਰਲੇ ਪਾਸੇ ਫੇਰ ਆਪਾਂ 10 ਕਰਮਾਂ ਮਾਰਾਂਗੇ। ਤੇ ਹੁਣ ਆਪਾਂ ਮਿਣਦੇ ਹਾਂ ਆਪਾਂ ਫੀਤੇ ਨਾਲ ਕੀ ਇਹ 17 ਮਰਲੇ ਥਾਂ ਬਣ ਗਿਆ ਕਿ ਨਹੀਂ, ਤੁਹਾਡੇ ਸਾਹਮਣੇ ਦਿਖਾਊਂਗਾ। ਤਾਂ ਹੁਣ ਦੇਖੋ, ਆਪਾਂ ਹੁਣ ਫੁੱਟਾਂ ਵਿੱਚ ਮਿਣਦੇ ਹਾਂ ਤਾਂ ਇੱਧਰਲੇ ਪਾਸੋਂ ਹੈਗਾ ਇਹ 87 ਫੁੱਟ, ਪੂਰਾ 87 ਫੁੱਟ ਆ ਇੱਧਰਲੇ ਪਾਸਿਓਂ। ਤੇ ਹੁਣ ਆਪਾਂ ਦੂਜੇ ਪਾਸੇ ਮਿਣਾਂਗੇ ਜਿੱਧਰ ਆਪਾਂ 10 ਕਰਮਾਂ ਮਾਰੀਆਂ ਸੀਗੀਆਂ ਕਿ ਉਧਰ ਕਿੰਨੇ ਫੁੱਟ ਬਣਦਾ। ਲੈ ਬਈ, ਹੁਣ ਇੱਧਰਲੇ ਪਾਸੇ ਬਣ ਗਏ 53 ਫੁੱਟ। ਇੱਧਰਲੇ ਪਾਸੇ ਮਾਰੇ ਸੀ ਆਪਾਂ 10 ਕਰਮਾਂ, ਇਹ ਬਣ ਗਏ 53 ਫੁੱਟ। ਜਿੱਧਰ ਆਪਾਂ 17 ਕਰਮਾਂ ਮਾਰੀਆਂ ਸੀ ਉਹ ਬਣ ਗਏ ਸੀ 87 ਫੁੱਟ। ਚਲੋ ਆਪਾਂ ਦੇਖਦੇ ਹਾਂ ਕਿ ਵਾਕਈ ਇਹ 17 ਮਰਲੇ ਬਣਦੇ ਆ ਕਿ ਕੋਈ ਇਹਨਾਂ ਵਿੱਚ ਅੰਤਰ ਰਹਿੰਦਾ ਗਾ। ਹੁਣ ਸਭ ਤੋਂ ਪਹਿਲਾਂ ਆਪਾਂ ਮੋਬਾਈਲ ਦੇ ਵਿੱਚ ਕਰਾਂਗੇ ਗੁਣਾ। ਗੁਣਾ ਕਿਵੇਂ ਕਰਾਂਗੇ? ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਆ। ਪਹਿਲਾਂ ਆਪਾਂ 87 ਫੁੱਟ ਨੂੰ ਗੁਣਾ ਕਰਦੇ ਹਾਂ ਹੁਣ ਆਪਾਂ 53 ਦੇ ਨਾਲ, ਠੀਕ ਆ। ਤੇ ਇਹਨੂੰ ਆਪਾਂ ਵੰਡੋ ਕਰ ਲੈਂਦੇ ਆ 272.25 ਦੇ ਨਾਲ, ਤੇ ਆਹ ਤੁਹਾਡੇ ਸਾਹਮਣੇ ਆ 16.93, ਯਾਨੀ ਕਿ 7 ਪੁਆਇੰਟ ਘਟ ਗਏ 17 ਮਰਲੇ ਦੇ ਵਿੱਚੋਂ। ਜੇਕਰ ਮੂਹਰੇ 17 ਮਰਲੇ ਆ ਜਾਂਦਾ, ਯਾਨੀ ਕਿ ਜਿੱਥੇ 16 ਉੱਥੇ 17 ਆ ਜਾਂਦਾ, ਪੂਰੇ 17 ਮਰਲੇ ਇਹ ਬਣ ਜਾਣਾ ਸੀਗਾ। ਲੈ ਆਹ ਫੀਤਿਆਂ ਵਿੱਚ ਐਵੇਂ ਨਿਕਲਦਾ। ਹੁਣ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ। ਹੁਣ ਦੋਸਤੋ ਆਪਾਂ ਪਹਿਲਾਂ ਆਪਣੀ ਪਲਾਂਘ ਮਿਣਨੀ ਆ ਕਿ ਆਪਣੀ ਕਿੰਨੀ ਫੁੱਟ ਆ। ਜੇਕਰ 5 ਫੁੱਟ ਆ ਤਾਂ ਉਹੋ ਜਿਹੀ ਪਲਾਂਘ ਇੱਕ ਅੱਧੀ ਵੱਧ ਵੱਟ ਲਓ। ਜੇਕਰ 5.5 ਫੁੱਟ ਆ ਫਿਰ ਤਾਂ ਆਪਣਾ ਜਮਾ ਓਕੇ ਕੰਮ ਆ, ਫਿਰ ਤਾਂ ਅੱਖਾਂ ਮੀਚ ਕੇ ਕਰਮਾ ਪਾ ਲਿਆ ਕਰੋ, 2 ਮਿੰਟਾਂ ਵਿੱਚ ਆਪਣੀ ਜਿਹੜੀ ਕਿਆਰੀ ਆ ਉਹ ਤਿਆਰ ਆ। ਤਾਂ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।